ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਜਿਨ੍ਹਾਂ 'ਚੋਂ 3 ਸੂਏ ਸਵਾਏ ਆ ਤੇ ਇੱਕ ਤੋਕੜ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9872416597।
ਠੀਕ ਆ ਬਾਈ, ਚਾਰ ਨਗ ਆ ਜੀ ਆਪਣੇ?
ਹਾਂਜੀ ਵੀਰੇ, ਦੋ ਸੂਏ ਸਵਾਏ ਤਾਜ਼ੀਆਂ ਵਹਿੜਾਂ।
ਠੀਕ ਆ ਜੀ।
ਤੇ ਦੋ, ਇੱਕ ਵਹਿੜ ਹੈਗੀ ਤੋਕੜ ਤੇ ਇੱਕ ਹੈਗੀ ਮੰਨ ਕੇ ਚੱਲੋ ਬਈ 3 ਕੁ ਮਹੀਨੇ ਦੀ ਸੂਈ।
ਠੀਕ ਹੈ ਜੀ।
ਜਰਸੀ ਆ ਪੰਜਾਬ ਵਾਲੀ, ਮਗਰ ਵੱਛੀ ਆ।
ਉੱਚੇ ਬੱਚੇ ਵਾਲੀ।
ਹਾਂਜੀ।
ਠੀਕ ਹੈ। ਇੱਕ ਨੰਬਰ ਬਾਈ ਵੱਡੀ ਵਹਿੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਵੀਰੇ ਮਾਲਕ ਨੇ ਦੂਜਾ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨ ਕੇ ਲਈ ਆ, ਤੀਜਾ ਮੰਨ ਕੇ ਦੇਵਾਂਗੇ।
ਠੀਕ ਆ ਜੀ, ਕਦੋਂ ਸੂਈ ਹੈ ਜੀ ਇਹ?
ਇਹ ਅੱਜ ਸੁਬਾਹ ਸੂਈ ਆ ਵੀਰੇ 4 ਵਜੇ। ਆ ਜੇਰ ਪਈ ਵੱਛੀ ਇੱਕ ਨੰਬਰ ਹੈ ਵੀਰੇ ਵੱਛੀ ਡੈਨਮਾਰਕ ਦੀ।
ਬੱਚਾ ਕੀ ਦਿੱਤਾ ਜੀ? ਵੱਛੀ ਦਾ ਕੋਈ ਸੀਮਨ ਰਿਕਾਰਡ ਜੀ?
ਵੀਰੇ ਡੈਨਮਾਰਕ ਦਾ ਸਾਇਆ ਨਹੀਂ ਪਤਾ ਯਾਰ ਕਿਹੜੇ ਦਾ।
ਠੀਕ ਆ ਜੀ, ਜੇਰ ਡਨ ਆ ਜੀ?
ਆ ਜੇਰ ਪਈ ਆ ਬਈ।
ਚੱਕੋ ਜੀ। ਠੀਕ ਆ ਜੀ, ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਵੀਰੇ ਯਾਰ ਤਾਂ ਤਾਂ 4 ਲੀਟਰ ਚੋਤਾ ਸੀ ਆਪਾਂ ਥੱਲੇ ਚੰਘਾ ਕੇ ਵੱਛੀ ਨੂੰ।
ਠੀਕ ਆ ਜੀ, ਥਣਾਂ ਦੀ ਡਨ ਆ ਜੀ?
ਥਣਾਂ ਦੀ ਵੀਰੇ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਜੀ, ਕਿੰਨਾ ਬਾਜੂ ਦੁੱਧ ਵੀਰੇ?
ਬਈ ਉਹਨਾਂ ਨੇ ਦੱਸਿਆ 24-25 ਲੀਟਰ ਹੀ ਚੋਇਆ।
ਠੀਕ ਹੈ ਜੀ।
ਆਪਾਂ 20 ਕਹਿ ਕੇ ਦਵਾਂਗੇ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ ਹੀ। ਬਾਈ ਦੇ ਦੱਸਣ ਮੁਤਾਬਕ ਜੀ, ਬਾਈ ਕਹਿੰਦਾ ਮਾਲਕਾਂ ਨੇ ਦੂਜਾ ਹੀ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨ ਕੇ ਲਈ ਆ ਜੀ। ਮਾਰਨਿੰਗ ਸੂਈ ਸੀਗੀ ਜੀ, ਬੱਚਾ ਮਗਰ ਟੌਪ ਦੀ ਵੱਛੀ ਆ, ਹੈ ਡੈਨਮਾਰਕਾ ਦੇ ਸੀਮਨ ਦੀ ਆ ਤੇ ਪਰ ਨੰਬਰ ਨਹੀਂ ਬਾਈ ਕਹਿੰਦਾ ਆਪਾਂ ਨੂੰ ਪਤਾ। ਜੇਰ ਡਨ ਆ ਜੀ, ਤੁਹਾਡੇ ਸਾਹਮਣੇ ਆ। ਹਵਾਨਾ ਸੋਹਣਾ ਫਿਟਨੈਸ ਵਾਲਾ, ਦੁੱਧ ਕਰਮ ਵਾਲੀ ਚੰਗਾ ਪਾਊਗੀ, ਬਾਕੀ ਸੇਵਾ ਦੇ ਸਿਰ ਤੇ ਆ ਜੀ। ਜਿਹੜੇ ਹਿਸਾਬ ਨਾਲ ਤਿਆਰੀ ਆ, ਥੱਬੇ ਦਾ ਹਵਾਨਾ ਤਿਆਰ ਕੀਤਾ ਵੀਰੇ, ਦੁੱਧ ਜਿੰਨਾ ਮਰਜ਼ੀ ਚੋ ਲਿਓ ਵੈੜ ਤੋਂ। ਥਣ ਪੂਰਾ ਮੋਟਾ ਮੋਟਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਰੰਗ ਪ੍ਰਿੰਟ ਦੀ ਚੰਗੀ ਆ, ਵਜਨ ਵਾਲੀ ਆ, ਨਹੀਂ ਤਾਜੀ ਸੂਈ ਆ, ਭੋਰਾ ਕਰਮ ਵਾਲੀ ਨੇ ਸੂਆ ਨਹੀਂ ਮੰਨਿਆ। ਸੋਹਣਾ ਮੋਟਾ ਥਣ ਆ ਜੀ, ਚੈੱਕ ਕਰ ਸਕਦੇ, ਫੋਟ ਸ਼ਾਂਕ ਭੋਰਾ ਵੀ ਨਹੀਂ ਜੀ, ਫਿਟਨੈਸ ਵਾਲਾ ਹਵਾਨਾ। ਬਾਕੀ ਮਗਰ ਤੁਹਾਨੂੰ ਬੱਚਾ ਤੋਹਫਾ ਹੀ ਮਿਲ ਜਾਣਾ। ਵੱਛੀ ਤੁਹਾਨੂੰ ਨਾ ਨੇੜੇ ਤੋਂ ਦਿਖਾ ਦਿੰਨੇ ਆ ਜੀ, ਕੁਆਲਿਟੀ ਚੈੱਕ ਕਰੋ ਜੀ ਵੱਛੀ ਦੀ, ਪਿੰਕ ਨੋਜ਼ ਹੈ ਜੀ, ਬਾਡੀ ਸਟਰਕਚਰ ਵੇਖ ਲਓ, ਪੂਰੀ ਹੈਵੀ ਵੱਛੀ ਆ, ਕੋਈ ਐ ਨਹੀਂ ਬਈ ਛੋਟਾ ਜਿਹਾ ਕੰਨ।
ਕੰਨ ਵੇਖ ਬਾਈ, ਚਾਰਾਂ ਉਂਗਲਾਂ ਦਾ ਕੰਨ ਹੀ ਆ।
ਸਹੀ ਗੱਲ ਆ, ਕੰਨ ਤਾਂ ਵੀਰੇ ਜਮਾ ਹੀ ਛੋਟਾ ਜਿਹਾ ਹੀ ਆ।
ਬੋਦੀ ਵੇਖ ਵੱਛੀ ਤੇ ਹੁਣੀ ਯਾਰ ਬਾਈ।
ਟੌਪ ਕੁਆਲਿਟੀ ਦੀ ਵੱਛੀ ਹੈ ਜੀ ਮਗਰ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ, ਪਰਖ ਉਹਨਾਂ ਨੇ ਕਰ ਹੀ ਲੈਣੀ ਆ। ਇਹਦੀ ਡਿਮਾਂਡ ਵੀਰੇ ਜਮਾ ਲੈਣ ਦੇਣ ਜੇ ਵਾਲੀ।
ਵੀਰੇ ਮੁੱਲ ਮੰਗਣਾ 70 ਆ, ਆਪਾਂ 65,000 ਦੀ ਵੈੜ ਦਵਾਂਗੇ।
ਹੋ ਜੂ ਮਾਨਤਾਨ ਜੀ।
ਕੋਈ ਤਾਂ ਛੋੜ ਹੋਊਗੀ।
ਸਿੱਧੇ ਪੁੱਠੇ ਪਾਸੇ ਜਿਵੇਂ ਮਰਜ਼ੀ ਬੈਠਾ ਰਵੇ ਕੋਈ।
ਹਾਂ ਹਾਂ ਯਾਰ, ਵਾਸਤੇ ਕੋਈ ਨਾ, ਆਪਾਂ ਧਾਰਾਂ ਵੀ ਮਾਰ ਕੇ ਦਿਖਾਉਂਦੇ, ਕਈ ਵਾਰ ਭੈਣ ਭਰਾ ਦੂਰੋਂ ਨੇੜੇ ਆਉਂਦਾ ਆਪਾਂ।
ਲਓ
ਲੈ ਲੈ ਯਾਰ ਬਾਈ, ਚੱਕਰ ਹੀ ਕੋਈ ਨਹੀਂ।
ਠੀਕ ਹੈ ਜੀ, ਲਓ ਜੀ, ਨਿਆਣੇ ਦੀ ਲੋੜ ਹੀ ਨਹੀਂ ਬਾਈ। ਠੀਕ ਆ, ਮੂਹਰਲੇ ਚ ਵੀ ਮਾਰਦੀ ਵੀਰੇ।
ਲੈ ਨਹਿਰ ਵਾਂਗੂ ਦੀ ਚਵਾਈ ਇੱਕ ਨੰਬਰ ਆ ਬਾਈ ਲੈ।
ਲਓ ਜੀ, ਚਵਾਈ ਇੱਕ ਨੰਬਰ ਆ, ਬਾਕੀ ਠੰਡੀ ਆ ਬਾਈ।
ਬਾਕੀ ਬੱਚਾ ਛੱਡਿਓ ਜਾਂ ਨਾ ਛੱਡਿਓ, ਠੰਡੀ ਸੀਲ ਦਾ ਇੰਨੀ ਨਾ ਕਰਮ ਵਾਲੀ ਯਾਰ।
ਬਾਕੀ ਵੀਰੇ ਸਹੀ ਮੈਨੇ ਜਿਹੜੇ ਵੱਡੇ ਹਵਾਨੇ ਵਾਲੀਆਂ ਗਾਈਆਂ ਹੁੰਦੀਆਂ, ਬੱਚਾ ਛੱਡਣਾ ਹੀ ਨਹੀਂ ਚਾਹੀਦਾ, ਥੋੜਾ ਜਿਹਾ ਨਾ ਢੁੱਡ ਢੁੱਡ ਮਾਰ ਦਿੰਦੇ ਆ।
ਇਹ ਤਾਂ ਬਾਈ ਯਾਰ ਤੂੰ ਇੱਥੋਂ ਦੀ ਮਤਲਬ ਮਗਰ ਦੀ ਬਹਿ ਕੇ ਧਾਰਾ ਮਾਰ ਲਾ ਲੈ, ਛਾੜ ਤੈਨੂੰ ਮਾਰਨ ਨੂੰ ਨਾ ਪੁੱਟ, ਮਗਰ ਦੀ ਬਹਿ ਕੇ ਧਾਰਾ ਮਾਰਦਾ।
ਠੀਕ ਹੈ ਜੀ, 65,000 ਰੁਪਏ ਜੋ ਮਾਣ ਤਾਣ ਹੋ ਜਾਊਗਾ ਜੀ, ਨੰਬਰ ਸਕਰੀਨ ਤੇ ਚੱਲੂਗਾ।
ਵੀਰੇ ਕਈ ਵੀਰ ਕਹਿ ਦਿੰਦੇ ਆ ਯਾਰ ਤੂੰ ਮੰਗਿਆ ਤਾਂ 65 ਆ, ਮੁੱਲ ਕਰਾਉਣ ਭਾਵੇਂ ਮੈਂ ਤੂੰ 75 ਹੁਣ ਕਰਾ ਲਓ।
ਠੀਕ ਹੈ ਜੀ, ਠੀਕ ਹੈ ਜੀ, ਦੇਣ ਲੈਣ ਜਾ।
ਠੀਕ ਆ, ਆਪਾਂ 65 ਦੇ ਵਿੱਚ ਦੋ ਛੋੜ ਹੀ ਕਰਨੀ ਹੈ।
ਠੀਕ ਹੈ ਜੀ,
ਹਾਂ, ਕਈ ਭੈਣ ਭਰਾ ਹਨਾ, ਕਈ ਸਵਾਦ ਲੈਣ ਵਾਲੇ ਵੀ ਹੁੰਦੇ ਆ ਵਿੱਚ।
ਚਲੋ ਹਰੇਕ ਪ੍ਰਕਾਰ ਦਾ ਬੰਦਾ ਹੁੰਦਾਗਾ।
ਹਾਂ ਬਾਈ, ਮਾਲ ਮੁੱਲ ਮੰਗਿਆ ਆਪਾਂ, ਜੇ ਨਜਾਇਜ਼ ਨਹੀਂ ਮੰਗਿਆ, ਜਾਇਜ਼ ਮੰਗਿਆ।
ਠੀਕ ਹੈ ਜੀ, ਬਾਈ ਕਹਿੰਦਾ ਫਿਕਸ ਜਾਈ ਆ। ਤੇ ਬਾਕੀ ਹਵਾਨਾ ਚੈੱਕ ਕਰੋ ਜੀ, ਪੂਰਾ ਵੱਡਾ ਸ਼ਾਨਦਾਰ ਜੀ। ਅੱਗੇ ਵੀਰੇ 2 ਨੰਬਰ ਸੂਆ ਕਿੰਨਵਾਂ ਜੀ ਇਹਦਾ?
ਇਹ ਵੀਰੇ ਦੂਜਾ ਸੂਆ ਸੂਈ ਆ ਬੈਡ ਰੀਜਨਲ।
ਠੀਕ ਹੈ ਜੀ, ਤੇ ਕਦੋਂ ਸੂਈ ਹੈ ਵੀਰੇ?
ਇਹ ਵੀਰੇ ਸੂਈ ਆ ਕੱਲ ਸੁਬਾਹ ਇਸ ਟਾਈਮ ਤੇ।
ਬੱਚਾ ਕੀ ਦਿੱਤਾ ਜੀ?
ਵੱਛਾ ਦਿੱਤਾ ਵੀਰੇ।
ਵੱਛਾ ਜੀ।
ਹਾਂ, ਨਾੜੂ ਦਾ ਗਿੱਲਾ ਹੀ ਹੈ।
ਠੀਕ ਆ, ਨਾੜੂਆ ਗਿੱਲਾ ਹੀ ਆ।
ਹਾਂ, ਜੇਰ ਦੀ ਵੀਰੇ ਗਾਰੰਟੀ ਹੈ ਜਮਾਂ, ਉਹਨਾਂ ਦੇ ਮਗਰ ਪਈ ਜੇਰ ਲਿਆਂਦੀ ਆ, ਬਸ ਸੂਈ ਸਵਾਈ ਆ, ਪਰ ਆਪਾਂ ਜੇਰ ਦੀ ਗਾਰੰਟੀ ਲਵਾਂਗੇ ਜਿਹੜਾ ਵੀਰ ਲਊ, ਚਿੱਟਾ ਜਾਲਾ ਪਾਣੀ ਵਰਗਾ ਮਾਰਦੀ ਹੈ।
ਤੇ ਜੇਰ ਦੀ ਸਾਫ ਆ ਜੀ? ਠੀਕ ਹੈ ਜੀ, ਠੀਕ ਹੈ ਜੀ। ਕਿ ਬੱਚੇ ਦੀ ਨਸਲ ਇਹ ਪੂਛ ਕਾ ਤੋਂ ਬਾਈ ਐਡੀ ਕਾ
ਬਾਕੀ ਨਸਲ ਦੇਖੋ ਬੱਚੇ ਦੀ ਯਾਰ, ਮਹਾਰਾਜ ਰੰਗ ਵਾਲਾ ਇਹਨੂੰ ਹੀ।
ਇੰਨੀ ਆ ਪਹਿਲਾਂ ਤੋਂ ਹੀ। ਠੀਕ ਹੈ ਜੀ, ਲਓ ਚਲੋ ਇਹ ਵੀ ਬੱਚਾ ਹੀ ਆ,
ਹਾਂ, ਜੇ ਵੱਛੀ ਹੁੰਦੀ ਨਜ਼ਾਰਾ ਹੀ ਆ ਜਾਂਦਾ ਨਾ।
ਨਵੀਂ ਬਰੀਡ ਬਣ ਜਾਣੀ ਸੀ ਬਾਈ।
ਲੈ ਬੱਕਰੀ ਨਹੀਂ ਹੁੰਦੀ ਯਾਰ ਜਮਾ ਲੈ।
ਸਹੀ ਗੱਲ, ਓਡੀ ਕੀ ਆ।
ਹਾਂ
ਤੇ ਵੀਰੇ ਕਿੰਨਾ ਬੋਲਾ ਤਿਆਰ ਆ ਜੀ?
ਵੀਰੇ, 8 ਲੀਟਰ ਹੁਣ ਬੋਲਾ ਹੈਗਾ ਤਿਆਰ, ਨਹੀਂ ਖਾਲੀ ਨਹੀਂ ਅਜੇ ਕੀਤੀ।
ਖਾਲੀ ਤਾਂ ਹੋਈ ਨਹੀਂ ਹੋਣੀ। ਥਣਾਂ ਦੀ ਡਨ ਆ ਜੀ।
ਥਣਾਂ ਦੀ ਡਾਨਾ, ਬਾਕੀ HF cross ਆ, ਸੀਲ ਠੰਡੀ ਇੰਨੀ ਨੇ ਕਰਮ ਵਾਲੀ, ਪੰਜ ਵਿੜ ਦੇ ਵਿਚਾਲੇ ਖੜਾ ਕੇ ਚੋਲਿਓ, ਭੋਰਾ ਵੀ ਨਹੀਂ ਯਾਰ।
ਠੀਕ ਹੈ,
ਬਾਕੀ ਆਪਾਂ ਧਾਰਾਂ ਵੀ ਮਾਰ ਕੇ ਵਿਖਾ ਦਾਂਗੇ, ਐਂ ਨਹੀਂ ਗੱਲ ਹੈਗੀ ਕਹਿਣ ਦੀ ਬਸ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਪਹਿਲਾਂ, ਬਾਅਦ ਚ ਆਪਾਂ ਧਾਰਾ ਮਾਰ ਕੇ ਦਿਖਾ ਦਿੰਨੇ ਆ। ਸੂਆ ਦੂਜਾ ਸੂਈ ਹੈ ਜੀ, ਕੱਲ ਦੀ ਸੂਈ ਆ, ਬੱਚਾ ਮਗਰ ਵੱਛਾ ਜੀ। ਜੇਰ ਦੀ ਸਾਫ ਆ, ਬੇਫਿਕਰ ਹੋ ਜਾਓ। 8 ਕੁ ਲੀਟਰ ਬੋਲਾ ਨੈਟ ਰੈਡੀ ਆ, ਪ੍ਰੋਪਰ ਖਾਲੀ ਨਹੀਂ ਹੋਈ ਜੀ। ਠੰਡੀ ਸੀਲ ਦਾ ਬਾਈ ਕਹਿੰਦਾ ਅੰਤ ਕੋਈ ਨਹੀਂ। ਕ੍ਰੋਸ ਅੰਗ ਆ ਪੈ ਜਾਂਦਾ ਜੀ, ਫਾਇਦਾ ਇਹ ਹੋ ਜਾਣਾ ਕਿ ਫੈਟ ਇਹਦੀ ਵੀਰੇ ਚੰਗੀ ਆਉਣੀ ਆ ਜੀ, ਦੁੱਧ ਹੋਊ ਸੰਘਣਾ। ਥਣ ਕੱਲਾ ਕੱਲਾ ਨਿਖੜਮਾ ਸੋਹਣਾ ਗੁਲਾਬੀ ਥਣ ਆ, ਫੋਟ ਸ਼ਾਂਕ ਭੋਰਾ ਵੀ ਨਹੀਂ, ਥੋੜਾ ਜਿਹਾ ਬੱਚੇ ਦਾ ਕਰਦੀ ਆ ਵੀਰੇ, ਤਾਜੀ ਸੂਈ ਕਰਕੇ ਕਰ ਹੀ ਜਾਂਦਾ ਪਸ਼ੂ ਤਾਜ਼ਾ ਸੂਆ। ਦੁੱਧ ਕਰਮ ਵਾਲੀ ਇਹ ਵੀ ਚੰਗਾ ਪਾਜੂ ਜੀ, ਬਾਕੀ ਸੇਵਾ ਦੇ ਸਿਰ ਤੇ ਆ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ ਜੀ।
ਐ ਕੈਮਰੇ ਤੋਂ ਡਰਦੀ ਥੋੜਾ।
ਥੋੜਾ ਜਿਹਾ ਉੱਪਰਾ ਕਰਦੀ ਹੈ।
ਠੰਡੀ ਦਾ ਬਾਈ ਯਾਰ ਇੰਨੀ ਨਾ ਲਾਉਂਗੀ, ਡਰੀ ਜਾਂਦੀ ਹੈ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ।
ਪੂਰਾ ਪਤਾ ਨਹੀਂ
ਜਮਾ ਇਹਦੀ ਆਫਰ 'ਚ ਡਿਮਾਂਡ ਜੀ।
ਬਾਈ, ਮੁੱਲ ਕਰਾਉਣ ਦਾ ਆਪਣੀ 50 ਕਰਾ ਲਓ, 45,000 ਛੋੜ ਹੋਣੀ ਹੈ 200 ਰੁਪਏ।
ਠੀਕ ਹੈ ਜੀ। 45,000 ਚ ਛੋੜ ਹੋ ਜੂ। ਠੀਕ ਹੈ, ਜਾਇਜ਼ ਡਿਮਾਂਡ ਆ। ਬਾਈ ਕਹਿੰਦਾ 45,000 ਰੁਪਏ ਚ ਛੋੜ ਹੋ ਜੂ। ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ।
ਚੱਲ ਪੁੱਤ ਹੋ ਜਾਣੋ।
ਅੱਗੇ ਵੀਰੇ 3 ਨੰਬਰ ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਦੂਜਾ, ਪੰਜਾਬ ਜਰਸੀ ਆ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸੂਈ ਨੂੰ ਹੋਏ ਨਾ ਬਾਈ, ਉਹਨਾਂ ਨੇ ਸੂਈ ਨੂੰ ਕਹਿ ਕੇ ਦਿੱਤਾ ਮੈਨੂੰ 3 ਮਹੀਨੇ, ਕੋਈ ਕੋਈ ਜਿੰਨਾ ਟਾਈਮ ਮਰਜ਼ੀ ਸਮਝ ਲੈ, ਮਗਰ ਵੱਛੀ ਆ ਇਹਦੇ।
ਠੀਕ ਹੈ ਜੀ। ਮਗਰ ਬੱਚੇ, ਬੱਚਾ ਸਾਹਮਣੇ ਆ, ਜਿੰਨਾ ਮਰਜ਼ੀ ਮੰਨ ਕੇ ਅੱਜ ਜੀ।
ਹਾਂ, ਇਹਦੇ 2 ਤਰੀਕ ਦਾ ਪਿਛਲੀ ਦਾ ਟੀਕਾ ਲੱਗਿਆ ਵਾ।
ਠੀਕ ਹੈ ਜੀ।
ਫੰਡਰ ਕਰਕੇ ਲਿਆਂਦੀ ਆ, ਫੰਡਰ ਕਰਕੇ ਦੇਣੀ ਆ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ, ਥਣਾਂ ਦੀ ਵੀਰੇ ਆਪਣੀ ਗਾਰੰਟੀ ਹੋਊ।
ਥਣਾਂ ਦੀ ਡਨ ਆ ਜੀ। ਕਿੰਨਾ ਦੁੱਧ ਤਿਆਰ ਆ ਜੀ?
ਬਾਕੀ ਜਿਹੜਾ ਵੀ ਭੈਣ ਭਰਾ ਲਊਗਾ ਆਪਣੇ ਘਰੋਂ 2 ਡੰਗ 4 ਡੰਗ ਚੋ ਕੇ ਲੈ ਜੇ, ਮਗਰੋਂ ਮੈਨੂੰ ਕੋਈ ਫੋਨ ਨਾ ਕਰੇ।
ਠੀਕ, ਠੀਕ ਹੈ ਜੀ। ਕਿੰਨਾ ਦੁੱਧ ਦੱਸਿਆ ਸੀ?
10 ਲੀਟਰ ਬਾਈ ਦੁੱਧ, 11 ਲੀਟਰ ਚੋ ਕੇ ਲਿਆ, ਮੈਂ 10 ਕਹਿ ਕੇ ਦੇਣੀ ਆ।
ਠੀਕ ਹੈ ਜੀ।
ਥਣਾਂ ਦੀ ਓਕੇ ਆ। ਬਾਕੀ ਸੀਲ ਠੰਡੀ ਦਾ ਕੋਈ ਅੰਤ ਨੀ ਗਾ, ਭਾਵੇਂ ਆਈਂ ਬਹਿ ਕੇ ਧਾਰਾਂ ਮਾਰਦੇ ਲੈ, ਆਪਾਂ ਧਾਰਾਂ ਹੀ ਮਾਰ ਕੇ ਵਿਖਾ ਦਿੰਦੇ ਆ।
ਠੀਕ ਹੈ ਵੀਰੇ। ਨਿਆਣੇ ਦੀ ਲੋੜ ਹੀ ਨਹੀਂ ਵੀਰੇ।
ਨਾ ਨਾ ਵੀਰੇ, ਪੀੜ੍ਹੀ ਤੇ ਬਹਿ ਕੇ ਚੋਣਾ ਆ, ਪੀੜ੍ਹੀ ਤੇ ਬਹਿ ਕੇ ਚਵਾਵਾਂਗੇ ਜਿਹੜਾ ਭੈਣ ਭਰਾ ਲਊਗਾ।
ਠੀਕ ਹੈ ਜੀ।
ਲੈ
ਠੀਕ ਹੈ ਵੀਰੇ।
ਇਹ ਟਾਈਮ ਵੇਖ ਲੈ ਚੋਈ ਨੂੰ, ਬਾਕੀ ਵੀਡੀਓ ਵਿੱਚ ਟਾਈਮ ਹੀ ਦਿਖਾ ਦੇ।
ਬਾਕੀ ਵੀਡੀਓ ਦਾ ਸਮਾਂ ਤੁਸੀਂ ਦੇਖ ਸਕਦੇ ਹੋ ਜੀ,
9:26 ਹੋਏ ਆ।
ਤੜਕੇ ਦਾ ਟਾਈਮ ਆ ਜੀ। ਬਾਕੀ ਚਵਾਈ 'ਚ ਤੁਸੀਂ ਲਾ ਲਓ ਹਿਸਾਬ ਕਿ ਸਾਰਾ ਦਿਨ ਹੀ ਪਿਆ, ਨਾਲ ਦੀ ਨਾਲ ਤੋਰਦੀ ਵੀਰੇ। ਚਵਾਈ 'ਚ ਸਾਰਾ ਦਿਨ ਹੀ ਪਿਆ। ਸੋਹਣੀ ਜਰਸੀ ਦੇ ਮਗਰ ਸੋਹਣੀ ਵੱਛੀ ਆ, ਬੱਚਾ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦੀ ਮਰਜ਼ੀ ਮੰਨ ਲਿਓ। 2 ਤਰੀਕ ਦੀ AI ਹੋਈ ਵੀ ਬਾਈ ਦੱਸਦਾ, ਆਪਾਂ ਖਾਲੀ ਮੰਨ ਕੇ ਦੇਣੀ ਆ। 10 ਕਿਲੋ ਨੈਟ ਦੁੱਧ ਤਿਆਰ ਆ ਜੀ। ਚਵਾਈ ਕਰ ਲਿਓ ਆਪਦੀ 2 ਟਾਈਮ, 4 ਟਾਈਮ, 6 ਟਾਈਮ। ਮੋੜ ਲਈ ਵੀਰੇ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਰੀਜਨਲ ਪੰਜਾਬ ਵਾਲੀ ਕੁਆਲਿਟੀ ਬੜੀ ਆ ਜੀ ਵੈੜ ਦੀ।
ਰੀਜਨਲ ਆ ਵੀਰੇ, ਜੰਪ ਵਾਲਾ ਆਪਣੀ ਪੰਜਾਬ ਵਾਲੀ ਆ।
ਤੇ ਇਹਦੀ
ਲੱਖ ਰੁਪਈਏ ਦੀ ਵੱਛੀ ਆ ਬਾਈ, ਆਉਂਦੇ ਸੂਣ ਸੁੱਖ ਰੱਖੇ ਮਹਾਰਾਜ, ਲੰਮੀ ਉਮਰ ਕਰੇ ਦੀ ਕਰਮ ਵਾਲੀ ਦੀ। ਇੰਨਾ ਸੁਨੱਖ ਪੁਣਾ ਪਸ਼ੂ ਨਿੱਤ ਨਹੀਂ ਮਿਲਦਾ।
ਠੀਕ ਹੈ ਜੀ। ਠੀਕ ਹੈ ਵੀਰੇ, ਡਿਮਾਂਡ ਜੀ ਇਹਦੀ?
ਬਾਈ ਡਿਮਾਂਡ ਦਾ ਮੁੱਲ 45,000, 2000 ਛੋੜ ਕਰੂੰਗਾ ਵੀਰੇ, 43 ਦੀ ਵੈੜ ਦਊਂਗਾ।
ਹੋ ਜੂ ਮਾਨ ਤਾਨ ਜੀ। ਠੀਕ ਆ, 43,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ ਜੀ। 43,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵਿੱਚੋਂ ਮਾਨ ਤਾਨ ਹੋ ਜਾਊਗਾ ਜੀ। ਬਾਕੀ ਠੰਡੀ ਸੀਲ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚੈੱਕ ਕਰ ਸਕਦੇ ਹੋ।
ਥਾਂ ਥੋੜਾ ਯਾਰ ਬਹੁਤ ਵਧੀਆ ਯਾਰ।
ਪੂਰਾ ਟੌਪ ਦਾ ਥਣ ਲੱਗਿਆ ਵਾ। ਅੱਗੇ ਵੀਰੇ 4 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਸੂਆ ਕੋਈ ਵੀਰੇ ਤੋਕੜ ਵਹਿੜਾ, ਕੋਈ ਦੂਜਾ ਮੰਨ ਲੈ, ਕੋਈ ਭਾਵੇਂ 10ਵਾਂ ਮੰਨ ਲੈ।
ਸੂਈ ਵੀ ਜਿੰਨਾ ਟਾਈਮ ਦੀ ਮਰਜ਼ੀ ਮੰਨ ਲੈ।
ਹਾਂ ਤੋਕੜ ਆ ਬਾਈ, ਜਦੋਂ ਮਗਰ ਇਹਦੇ ਸਰਟੀਫਿਕੇਟ ਹੀ ਨਹੀਂ ਗਾ, ਆਪਾਂ ਕੀ ਕਵਾਂਗੇ ਇਹਨੂੰ।
ਠੀਕ ਆ, ਠੀਕ ਆ ਜੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ 7 ਲੀਟਰ ਚੋ ਕੇ ਲਿਆਂਦਾ, ਆਪਾਂ 6 ਕਹਿ ਕੇ ਦੇਵਾਂਗੇ।
AI ਵਗੈਰਾ
ਇਹ ਆਈ ਬਾਈ ਦੀ ਹੋਈ ਆ 22 ਨੂੰ 23 ਨੂੰ 2 ਟੀਕੇ ਲੱਗੇ ਐਸ ਨੂੰ ਦੇਣੀ ਹੋਏ, ਝੂਠ ਨਹੀਂ ਮਾਰਨਾ ਸੁਬਾਹ ਦਾ ਵੇਲਾ।
ਇਹ ਸੁਣ ਦੇਣੀ ਹੋਏ ਆ। ਠੀਕ ਹੈ ਜੀ।
ਹਾਂ, ਖਾਲੀ ਕਰਕੇ ਦੇਣੀ ਆ ਬਾਈ।
ਖਾਲੀ ਦੇਣੀ ਆ ਆਪਾਂ ਤਾਂ।
ਪਹਿਲਾਂ ਉਹਨੇ ਦਵਾਈ ਧਰਾਈ ਬੰਦੇ ਨੇ, ਵਧੀਆ ਸ਼ੌਂਕ ਨਾਲ ਟੀਕਾ ਭਰਾਇਆ, ਜਰਸੀ ਦਾ ਟੀਕਾ ਲੱਗਿਆ, ਜਰਸੀ ਕ੍ਰੋਸ ਆਪਣੀ ਵਹਿੜ ਆ ਇਹ ਵਧੀਆ।
ਠੀਕ ਹੈ, ਠੀਕ ਹੈ ਜੀ।
ਤੇ 22 ਨੂੰ ਤੇ 23 ਨੂੰ 2 ਟੀਕੇ ਲੱਗੇ ਆ, ਠੀਕ ਆ, ਪੂਰੀ ਰੰਭ ਕੇ ਬਣੀ ਆ, ਪਰ ਦੱਸਣ ਦਾ ਆਪਣਾ ਫਰਜ਼ ਆ ਹਨਾ।
ਠੀਕ ਹੈ ਜੀ। ਠੰਡੀ ਤੱਤੀ ਚੀਜ਼ ਤੋਂ ਪਰਹੇਜ਼ ਰੱਖ ਲੈਂਦਾ ਵੀਰ ਕੋਈ।
ਹਾਂ ਹਾਂ,
ਸੂਆ ਜਿਹੜਾ ਮਰਜ਼ੀ ਮੰਨ ਲਿਓ ਜੀ। ਨੈਟ 7 ਕਿਲੋ ਬਾਈ ਕਹਿੰਦਾ ਚੋ ਕੇ ਲਿਆਂਦਾ, 6 ਮੰਨ ਕੇ ਲੈ ਜਾਓ ਜੀ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ। ਫੋਟ ਛਾਂਕ ਇਹਦੀ ਵੀ ਨਹੀਂ ਪੂਰਾ, 6 ਕਿਲੋ ਆਪਦਾ ਜੋਕ ਕੇ ਲੈ ਜਾਓ। AI ਬਾਈ ਕਹਿੰਦਾ ਹੋਈ ਆ, ਪਰ ਹੋਏ ਦੇਣੀ ਆ ਜੀ ਗਿਣਤੀ ਦੇ।
ਦੁੱਧ ਵੀ ਬਾਈ ਯਾਰ ਘਰੇ ਵਰਤੀ, ਦੁੱਧ ਵੀ ਖੀਰ ਵਰਗਾ ਦਿੰਦੀ।
ਠੀਕ ਹੈ ਜੀ, ਸੰਘਣਾ ਸੰਘਣਾ
ਬਾਹਲਾ ਯਾਰ ਵਧੀਆ ਨਹੀਂ ਯਾਰ, ਇਹ ਦਹੀਂ ਦੀ ਤਾਂ ਆਪਣੀ ਪਨੀਰ ਦੇ ਮੁੱਟੋਂ ਰੋਜ਼ ਕੱਟ ਲੈ।
ਠੀਕ ਹੈ ਜੀ। ਤੇ ਡਿਮਾਂਡ ਵੀਰੇ ਇਹਦੀ?
ਡਿਮਾਂਡ ਵੀਰੇ ਮੁਫਤ ਵਾਲੀ ਜੀ।
ਕਿੰਨੀ ਜੀ?
ਮੁੱਲ 17, 15,000 ਦੀ ਵੈੜ ਆਪਾਂ ਦੇ ਦੇਣੀ।
ਹਾਂਜੀ। ਠੀਕ ਆ ਜੀ। ਮੁੱਲ ਬਾਈ ਕਹਿੰਦਾ 17,000 ਰੁਪਿਆ, 15,000 ਦੀ ਵਹਿੜ ਦੇ ਦਾਂਗੇ ਜੀ। ਵਿੱਚੋਂ ਮਾਣ ਤਾਣ ਆਏ ਗਏ ਸੱਜਣ ਦਾ ਹੋ ਜਾਊਗਾ ਜੀ।
ਬਾਈ ਜੀ ਹੁਣ 15-20 ਹਜ਼ਾਰ ਨੂੰ ਹੁਣ ਫੰਡਰਾਂ ਵੱਛੀਆਂ ਵਿਕੀ ਜਾਂਦੀਆਂ।
ਵੱਧਦੀਆਂ ਵਿਕਦੀਆਂ ਬਾਈ।
ਹੈਂ, ਵੱਧਦੀਆਂ ਵਿਕੀ ਜਾਂਦੀਆਂ। ਹੁਣ ਤਾਂ ਕਿਉਂਕਿ ਟ੍ਰੈਂਡ ਆ, ਹੁਣ ਮੈਂ ਤਾਂ ਦੱਸਦਾ ਵੀ ਆ ਪਰਸੋਂ ਚੌਥੇ ਹੀ ਮੈਂ ਸਾਲ ਕੁ ਦੀ ਵੱਛੀ ਮੈਂ 26,000 ਦੀ ਵੇਚੀ ਆ ਘਰੋਂ ਆਪਣੇ ਆਪ ਤੋਂ।
ਇਹਨੇ ਦੁੱਧ ਵੀ ਦੇਣਾ। ਠੀਕ ਹੈ। ਠੀਕ ਹੈ ਜੀ।
ਮਿੰਟ 'ਚ ਹੀ ਲੈ ਗਏ, 30 ਮੰਗਿਆ ਸੀ। ਜੇ ਸੋਚ ਕੇ ਤਾਂ ਦੁੱਧ ਅਗਲੇ ਨੇ ਫ੍ਰੀ ਦਾ ਪੀਣਾ।
ਸਹੀ ਗੱਲ ਹੈ।
ਟੀਕਾ ਤੇ ਲੱਗਿਆ ਵਾ, ਠੀਕ ਆ। ਜੇ ਅਗਲੇ ਦੇ ਕਰਮ ਨੂੰ ਬਾਕੀ ਰੁੱਤ ਆ ਗਈ, ਦਵਾਈ ਦਵਾਈ ਭਰਾ ਕੇ ਵਧੀਆ ਟੀਕਾ ਲੱਗਿਆ ਵਾ। ਜਿਹੜਾ ਭੈਣ ਭਰਾ ਲੈ ਗਿਆ, ਜੇ ਰਹਿ ਗਈ ਤੇ 60-70 ਹਜ਼ਾਰ ਦੀ ਵੈੜ ਖੜੀ ਹੋ ਜਾਣੀ ਆ।
ਸਹੀ ਗੱਲ ਹੈ। ਚਲੋ ਜੇ ਨਾ ਵੀ ਰਹੀ ਬਈ, ਆਉਂਦਾ ਵੀ ਕੀ ਆ 15,000 ਚ?
ਕੁਛ ਵੀ ਨਹੀਂ ਆਉਂਦਾ ਵੀਰੇ, ਕੁਛ ਵੀ ਨਹੀਂ ਆਉਂਦਾ, ਕਿਉਂਕਿ ਆਪਾਂ ਤਾਂ ਵੀਰੇ ਲੈਂਦੇ ਨਹੀਂ, ਕਿਉਂਕਿ ਜਿਹੜਾ ਜਿੱਥੋਂ ਲਈ ਹੈ ਤੋਕੜ ਗਾਂ ਆਪਾਂ ਲੈਂਦੇ ਨਹੀਂ।
ਕੁਛ ਵੀ ਨਹੀਂ।
ਇਹ ਤਾਂ ਵੀਰ ਮੇਰੇ ਤੋਂ ਸੱਜਰ ਗਾਂ ਲੈ ਕੇ ਕਹਿੰਦਾ ਮੈਨੂੰ ਵਿੱਚ ਕਟਾਈ, ਕਹਿੰਦਾ ਮੇਰੇ ਕੋਲ ਜਗ੍ਹਾ ਹੀ ਉਨੀ ਆ, ਵਿੱਚ ਲਏਗਾ ਤਾਂ ਗਾਂ ਤੇਰੀ ਦਊਂਗਾ।
ਠੀਕ ਆ ਜੀ, ਸੱਜਰ ਲੈ ਲਿਆ।
ਆਪਾਂ ਲੈ ਲੈਣੀ, ਕਿਉਂਕਿ ਆਪਾਂ ਤੋਕੜ ਗਾਂ ਲੈਂਦੇ ਨਹੀਂ, ਪੂਰੀ ਤਸੱਲੀ ਨਾਲ ਲਈ ਆ।
ਠੀਕ ਆ ਜੀ।
ਹਾਂ, ਪੂਰੀ ਗਾਰੰਟੀ ਵੈੜ ਦੀ ਉਹਨਾਂ ਨੇ ਦਿੱਤੀ ਆ। ਕੋਈ ਟੀਕਾ ਲੱਗਿਆ 22 ਨੂੰ 23 ਨੂੰ, ਝੂਠ ਨਹੀਂ ਮਾਰਿਆ ਬੰਦਿਆਂ ਨੇ ਜਮਾਂ ਹੀ।
ਠੀਕ ਆ ਵੀਰੇ।
ਹਾਂ, ਉਹ ਕਹਿੰਦਾ ਉਹਦੇ ਘਰੇ ਕੈਮਰੇ ਲੱਗੇ ਆ ਪਸ਼ੂਆਂ 'ਚ, ਕਹਿੰਦਾ ਜੇ ਕਹੇਗਾ ਮੈਂ ਕੈਮਰੇ ਦੀ ਵੀਡੀਓ ਵੀ ਦੇ ਦੂੰਗਾ, ਡਾਕਟਰ ਦਾ ਟੀਕਾ ਭਰ ਦੇ ਦੀ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ।
ਇੰਨੀ ਗਾਰੰਟੀ ਨਾਲ ਆਈ ਆ ਵੈੜ ਇਹ।
ਠੀਕ ਆ ਵੀਰੇ।
ਇੱਕ ਤਾਂ ਬੰਦਾ ਊਂਟ ਪੱਲ ਮਾਰਨਾ, ਇਹ ਟੀਕਾ ਤੇ ਭਰਿਆ ਤੇ ਭਰਿਆ ਹੀ ਕਵਾਂਗੇ।
ਭਰਿਆ ਵਾ, ਸਹੀ ਗੱਲ ਹੈ।
ਹਾਂ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।